Sat Shri Akaal dosto। ਦੋਸਤੋ ਕਿਵੇਂ ਹੋ ਜੀ ਤੁਸੀਂ? ਉਮੀਦ ਕਰਦੀ ਹਾਂ ਜੀ ਬਹੁਤ ਵਧੀਆ ਹੋਵੋਗੇ। ਤਾਂ ਜੀ ਅੱਜ ਦੀ ਸਾਡੀ ਵੀਡੀਓ ਹੈ ਲੁਧਿਆਣੇ ਦੇ ਦੋ ਮਸ਼ਹੂਰ ਬਾਜ਼ਾਰ, ਇੱਕ ਹੋਵੇਗਾ ਜੀ ਚੌੜਾ ਬਾਜ਼ਾਰ ਤੇ ਦੂਸਰਾ ਹੈ ਜੀ ਲੁਧਿਆਣੇ ਦਾ ਗੁੜ ਮੰਡੀ ਬਾਜ਼ਾਰ। ਤਾਂ ਜੀ ਆਹ ਤਾਂ ਚੌੜੇ ਬਾਜ਼ਾਰ ਵਿੱਚ ਹੀ ਤੁਹਾਨੂੰ ਇੱਦਾਂ ਦੀਆਂ ਬਹੁਤ ਸਾਰੀ ਸ਼ਾਪਸ ਮਿਲ ਜਾਣਗੀਆਂ, ਜਿੱਥੇ ਕਿ ਦੇਖੋ ਇੱਦਾਂ ਦੇ ਮਤਲਬ ਆਰਟੀਫਿਸ਼ੀਅਲ ਜਵੈਲਰੀ ਹੁੰਦੀ ਜਿਹੜੀ ਕਾਫੀ ਰੀਜ਼ਨੇਬਲ ਪ੍ਰਾਈਸ ਵਿੱਚ ਇੱਥੇ ਤੁਹਾਨੂੰ ਮਿਲ ਜਾਂਦੀ ਹੈ। ਚਾਹੇ ਤੁਸੀਂ ਇੱਥੋਂ ਮਤਲਬ ਆਹ ਸੈੱਟ ਵਗੈਰਾ ਲਓ, ਚਾਹੇ ਆਪਣੀ ਈਅਰਿੰਗਸ ਲਓ, ਗੋਲਡ ਦੀ ਬੈਂਗਲਸ ਲਓ, ਇਸ ਤਰ੍ਹਾਂ ਕੁਝ ਵੀ ਤੁਸੀਂ ਮਤਲਬ ਇਸ ਤਰ੍ਹਾਂ ਦਾ ਸਮਾਨ ਲੈਣਾ, ਕਾਫੀ ਵਧੀਆ ਵਧੀਆ ਫੈਂਸੀ ਨੈਕਲਸ ਕਾਫੀ ਸੋਹਣੇ ਲਾਈਟ weight ਦੇ ਤੁਹਾਨੂੰ ਇੱਥੇ ਮਿਲ ਜਾਣਗੇ। ਆਹ ਦੇਖੋ, ਆਹ ਸਾਊਥ ਦੇ ਲੋਕ ਇਸ ਤਰ੍ਹਾਂ ਦੇ ਪਾਉਂਦੇ ਨੇ, ਕਾਫੀ ਵਧੀਆ ਲੱਗਦੇ ਆ ਇਹ ਵਾਲੇ, ਔਰ ਗੋਲਡ ਦਾ ਭੁਲੇਖਾ ਪਾਉਂਦੇ ਨੇ, ਹੈ ਨਾ। ਤਾਂ ਔਰ ਫਿਰ ਇਹ ਸਾਰਾ ਤੁਹਾਨੂੰ ਚੌੜੇ ਬਾਜ਼ਾਰ ਵਿੱਚ ਸਿਰਫ ਔਰ ਸਿਰਫ ਅਵੇਲੇਬਲ ਹੋਵੇਗਾ। ਔਰ ਚੌੜਾ ਬਾਜ਼ਾਰ ਲੁਧਿਆਣੇ ਦਾ ਸਭ ਤੋਂ ਸਸਤਾ ਬਾਜ਼ਾਰ ਹੈ ਔਰ ਇੱਥੇ ਸੰਡੇ ਨੂੰ ਲੱਗਦੀ ਹੈ ਜੀ ਮਹਾ ਸੇਲ। ਤਾਂ ਚਲੋ ਜੀ ਹੁਣ ਅਸੀਂ ਚੱਲਦੇ ਹਾਂ ਗੁੜ ਮੰਡੀ, ਕਿਉਂਕਿ ਗੁੜ ਮੰਡੀ ਵੀ ਚੌੜੇ ਬਾਜ਼ਾਰ ਦੇ ਵਿੱਚੋਂ ਹੀ ਰਸਤਾ ਜਾਂਦਾ ਹੈ ਜੀ, ਜਿੱਥੇ ਕਿ ਤੁਹਾਨੂੰ ਸਿਲਾਈ ਦੇ ਮਸ਼ੀਨ ਨਾਲ ਰਿਲੇਟਡ ਹਰ ਇੱਕ ਆਈਟਮ ਮਿਲੇਗੀ। ਔਰ ਸਭ ਤੋਂ ਵੱਡੀ ਮਾਰਕੀਟ ਹੈ ਜੀ ਗੁੜ ਮੰਡੀ ਲੁਧਿਆਣੇ ਦੀ। ਔਰ ਇੱਥੇ ਤੁਹਾਨੂੰ ਆਰਟੀਫਿਸ਼ੀਅਲ ਫਲਾਵਰਸ, ਮਤਲਬ ਪੋਟ, ਘਰ ਨੂੰ ਸਜਾਉਣ ਵਾਸਤੇ ਸਮਾਨ, ਆਪਣਾ ਮਨਿਆਰੀ ਦਾ ਸਮਾਨ ਹੋਇਆ ਔਰ ਰਾਸ਼ਨ ਪਾਣੀ, ਕਿਉਂਕਿ ਜਦੋਂ ਲੁਧਿਆਣਾ ਬਣਿਆ ਸੀ ਨਾ ਉਸ ਟਾਈਮ ਇਸ ਏਰੀਏ ਵਿੱਚ ਗੁੜ ਦੀ ਮੰਡੀ ਲੱਗਦੀ ਹੁੰਦੀ ਸੀ, ਜਿਸ ਕਰਕੇ ਇਸ ਦਾ ਨਾਮ ਗੁੜ ਮੰਡੀ ਪੈ ਗਿਆ। ਅਤੇ ਬਾਕੀ ਜਿੰਨੀਆਂ ਵੀ ਸ਼ੋਪਸ ਨੇ ਬਾਅਦ ਵਿੱਚ, ਜਿਵੇਂ ਮੰਨ ਲਓ ਮੋਬਾਈਲਸ ਦੀਆਂ ਸ਼ੋਪਸ ਹੋਈਆਂ, ਉਹ ਸਾਰੀਆਂ ਬਾਅਦ ਵਿੱਚ ਹੀ ਬਣੀਆਂ। ਤਾਂ ਆਹ ਦੇਖੋ ਇੱਥੇ ਪਹਿਲਾਂ ਨਾ ਤੁਸੀਂ ਗੁੜ ਦੀ ਵਰਾਇਟੀ ਚੈੱਕ ਕਰੋ, ਕਿੰਨੀ ਜ਼ਿਆਦਾ ਵੈਰਾਈਟੀ ਹੈ ਔਰ ਹਰੇਕ ਤਰ੍ਹਾਂ ਦਾ ਤੁਹਾਨੂੰ ਇੱਥੇ ਗੁੜ ਮਿਲ ਜਾਵੇਗਾ। ਜਦੋਂ ਲੁਧਿਆਣਾ ਮਤਲਬ ਬਣਿਆ ਹੀ ਸੀ ਨਵਾਂ ਨਵਾਂ, ਉਸ ਟਾਈਮ ਸਿਰਫ ਔਰ ਸਿਰਫ ਇੱਥੇ ਹੀ ਗੁੜ ਮਿਲਦਾ ਸੀਗਾ। ਤਾਂ ਦੇਖੋ ਮਤਲਬ ਬਾਰਿਸ਼ ਹੋ ਰਹੀ ਹੈ, ਥੋੜ੍ਹਾ ਜਿਹਾ ਤੁਸੀਂ ਇਗਨੋਰ ਕਰਿਓ ਚਿੱਕੜ ਚੱਕੜ ਨੂੰ, ਸੜਕ ਬਰੀ ਮਤਲਬ ਪਾਣੀ ਪੂਣੀ ਹੋ ਜਾਂਦਾ ਨਾ, ਇਸ ਵਜ੍ਹਾ ਕਰਕੇ ਹੈ ਜੀ। ਤਾਂ ਦੇਖੋ ਜਿਹੜੀ ਲੁਧਿਆਣੇ ਦੀ ਗੁੜ ਮੰਡੀ ਹੈ ਜੀ, ਤਾਂ ਇੱਥੇ ਤੁਹਾਨੂੰ ਸਿਲਾਈ ਮਸ਼ੀਨ ਨਾਲ ਰਿਲੇਟਡ ਤੁਸੀਂ ਕੋਈ ਵੀ ਸਮਾਨ ਲੈਣਾ, ਸਭ ਤੋਂ ਸਸਤਾ ਸਮਾਨ ਤੁਹਾਨੂੰ ਇੱਥੇ ਹੀ ਮਿਲੇਗਾ। ਵੈਸੇ ਤਾਂ ਲੁਧਿਆਣੇ ਵਿੱਚ ਹੋਰ ਵੀ ਸ਼ੋਪਸ ਨੇ, ਜਿਵੇਂ ਮੰਨ ਲਓ ਉੱਧਰ ਫੀਲਡਗੰਜ ਸਾਈਡ ਵੀ ਸਿਲਾਈ ਮਸ਼ੀਨ ਨਾਲ ਰਿਲੇਟਡ ਸਮਾਨ ਲੈਣਾ, ਉੱਥੇ ਵੀ ਸ਼ੋਪਸ ਨੇ, ਬਟ ਗੁੜ ਮੰਡੀ ਬਹੁਤ ਪੁਰਾਣੀਆਂ ਸ਼ੋਪਸ ਨੇ, ਇਸ ਕਰਕੇ ਇੱਥੇ ਕਾਫੀ ਰੀਜ਼ਨੇਬਲ ਪ੍ਰਾਈਸ ਵਿੱਚ ਮਿਲਦਾ ਹੈ ਜੀ ਸਮਾਨ। ਜਿਹਨਾਂ ਨੇ ਹੋਲਸੇਲ ਲੈਣਾ ਜਾਂ ਫਿਰ ਆਪਣਾ ਪੰਜ ਸੱਤ ਸੌ ਦਾ ਸਮਾਨ ਲੈਣਾ, ਉਹ ਵੀ ਕਾਫੀ ਵਧੀਆ ਮਿਲ ਜਾਂਦਾ। ਆਹ ਦੇਖੋ ਇੱਥੇ ਤੁਹਾਨੂੰ ਅੰਡਰ ਗਾਰਮੈਂਟਸ ਦੀਆਂ ਸ਼ੋਪਸ ਆ, ਆਪਣਾ ਇਸ ਤਰ੍ਹਾਂ ਦਾ ਮਤਲਬ ਆਹ ਦੇਖੋ ਆਪਣੇ ਮਹਿੰਦੀ ਹੋਈ, ਕਿਸੇ ਪ੍ਰਕਾਰ ਦੀ ਮਹਿੰਦੀ ਹੋਈ, ਕੀਪ ਪਾਊਡਰ ਵਾਲੀ, ਆਹ ਮਨਿਆਰੀ ਦੀਆਂ ਸ਼ੋਪਸ ਹੋਈਆਂ, ਮਤਲਬ ਇਹ ਸਾਰਾ ਮਟੀਰੀਅਲ ਤੁਹਾਨੂੰ ਸਿਰਫ ਔਰ ਸਿਰਫ ਗੁੜ ਮੰਡੀ ਮਿਲੇਗਾ। ਅਤੇ ਇੱਥੇ ਸਿਲਾਈ ਮਸ਼ੀਨਾਂ ਰਿਲੇਟਡ ਵੀ ਕਾਫੀ ਸ਼ੋਪਸ ਨੇ। ਤਾਂ ਦੇਖੋ ਇੱਧਰ ਇਸ ਸਾਈਡ ਵੀ ਜਿੰਨੀਆਂ ਵੀ ਸ਼ੋਪਸ ਨੇ ਸਾਰੀਆਂ ਜ਼ਿਆਦਾਤਰ ਬਹੁਤ ਹੀ ਜ਼ਿਆਦਾ ਵਧੀਆ ਨੇ। ਜਿਨ੍ਹਾਂ ਨੇ ਮਤਲਬ ਵਿਆਹਾਂ ਵਾਸਤੇ ਮੰਨ ਲਓ ਕਿਸੇ ਦੀ ਵੈਡਿੰਗ ਹੈ ਤਾਂ ਕੋਈ ਕਿੱਟ ਬਣਵਾਉਣੀ ਹੈ ਤਾਂ ਜੀ ਤੁਸੀਂ ਲੁਧਿਆਣੇ ਦੀ ਗੁੜ ਮੰਡੀ ਵਿੱਚੋਂ ਆਪਣੀ ਪਸੰਦ ਦਾ ਸਮਾਨ ਇੱਦਾਂ ਮਤਲਬ ਮੇਕਅਪ ਕਿੱਟ ਵਗੈਰਾ ਬਣਵਾ ਸਕਦੇ ਹੋ। ਕਾਫੀ ਰੀਜ਼ਨੇਬਲ ਪ੍ਰਾਈਸ ਵਿੱਚ ਇੱਥੇ ਤੁਹਾਨੂੰ ਕਿੱਟ ਵਗੈਰਾ ਬਣਾ ਕੇ ਦਿੱਤੀ ਜਾਂਦੀ ਹੈ ਔਰ ਵਧੀਆ ਸਮਾਨ ਵਿੱਚ ਬਣਾ ਕੇ ਦਿੱਤੀ ਜਾਂਦੀ ਹੈ। ਤਾਂ ਆਹ ਦੇਖੋ ਹੁਣ ਇੱਦਾਂ ਮਤਲਬ ਆਲੇ ਦੁਆਲੇ ਤੁਸੀਂ ਜਿੱਦਾਂ ਵੀ ਦੇਖੋਗੇ ਸਾਰੀਆਂ ਤੁਹਾਨੂੰ ਸ਼ੋਪਸ ਹੀ ਸ਼ੋਪਸ ਦਿਖਣਗੀਆਂ। ਜਿਸ ਤਰ੍ਹਾਂ ਹੁੰਦਾ ਹੈ ਨਾ ਚੰਡੀਗੜ੍ਹ ਦੇ ਸੈਕਟਰਾਂ ਵਿੱਚ, ਮੰਨ ਲਓ ਉੱਨੀ ਸੈਕਟਰ, ਬਾਈ ਸੈਕਟਰ, ਇਸ ਤਰ੍ਹਾਂ। ਆ ਇੱਧਰ ਪਲਾਸਟਿਕ ਦੇ ਡੱਬੇ ਹੋ ਗਏ, ਇਹ ਸਾਰੇ ਤੁਹਾਨੂੰ ਹੋਲਸੇਲ ਵਿੱਚ ਮਿਲਣਗੇ। ਉਹ ਸਾਹਮਣੇ ਹੈ ਜੀ ਆਪਣਾ ਹੋਮ ਡੈਕੋਰ ਆਈਟਮਸ, ਉੱਥੇ ਤੁਹਾਨੂੰ ਜਿਹੜੇ ਆਰਟੀਫਿਸ਼ੀਅਲ ਫਲਾਵਰਸ ਹੁੰਦੇ ਆ, ਗ੍ਰੀਨ ਗ੍ਰੀਨ ਪੱਤਿਆਂ ਦਾ ਬੜਾ ਟਰੈਂਡ ਹੈ ਅੱਜ ਕੱਲ੍ਹ, ਇਸ ਤਰ੍ਹਾਂ ਮਤਲਬ ਲਗਾਇਆ ਹੁੰਦਾ ਏ। ਤਾਂ ਦੇਖੋ ਕਿੰਨੇ ਜ਼ਿਆਦਾ ਸੋਹਣੇ ਲੱਗਦੇ ਨੇ ਤੇ ਮੈਨੂੰ ਬੜੇ ਪਸੰਦ ਆਉਂਦੇ ਨੇ। ਮੈਂ ਵੀ ਲੈ ਕੇ ਆਉਂਗੀ ਹੁਣ, ਕਿਉਂਕਿ ਅੱਗੇ ਦੀਵਾਲੀ ਆ ਰਹੀ ਹੈ, ਤਾਂ ਉਸ ਵਜ੍ਹਾ ਕਰਕੇ ਆਪਣੇ ਘਰ ਨੂੰ ਇੱਦਾਂ ਮਤਲਬ ਸਜਾਉਣ ਵਾਸਤੇ ਬਹੁਤ ਵਧੀਆ ਰਹਿੰਦਾ ਆਹ ਵਾਲਾ, ਔਰ ਬਹੁਤ ਜ਼ਿਆਦਾ ਰੀਜ਼ਨੇਬਲ ਪ੍ਰਾਈਸ ਵਿੱਚ ਹੈ। ਇੱਥੇ ਤੁਹਾਨੂੰ ਮੈਂ ਪੁੱਛਿਆ ਸੀਗਾ ਪ੍ਰਾਈਜ਼, ਇਹ ਕਹਿੰਦੇ ਸੀਗੇ ਸਾਢੇ ਛੇ ਸੌ ਰੁਪਏ ਹੈ। ਔਰ ਜਿਹੜਾ ਮਤਲਬ ਪੰਜ ਕੁ ਫੁੱਟ ਹਾਈਟ ਦੇ ਜਿਵੇਂ ਮੰਨ ਲਓ ਇੱਦਾਂ ਹੁੰਦਾ ਤਾਂ ਉਸਦਾ ਪ੍ਰਾਈਸ ਸੀਗਾ ਤੇਰ੍ਹਾਂ ਸੌ, ਸਾਢੇ ਤੇਰ੍ਹਾਂ ਸੌ ਇਸ ਤਰ੍ਹਾਂ। ਤਾਂ ਜਿਹੜਾ ਆਹ ਵਾਲੇ ਭਈਆ ਕੱਢ ਰਹੇ ਸੀਗੇ, ਇਹ ਸੀਗਾ ਜੀ ਸਾਢੇ ਛੇ ਸੌ ਰੁਪਏ ਦਾ। ਪੂਰਾ ਗਰੀਨ ਗਰੀਨ ਬਣਿਆ ਪਿਆ, ਆਰਟੀਫਿਸ਼ੀਅਲ ਇੱਦਾਂ ਮਤਲਬ ਪੱਤੇ ਹੈ, ਗਰੀਨਰੀ ਵਿੱਚ ਹੈ ਤੇ ਬੜਾ ਹੀ ਵਧੀਆ ਲੱਗਦਾ ਹੈ ਘਰਾਂ ਵਿੱਚ ਰੱਖੇ ਹੋਏ ਇੱਦਾਂ ਦੇ, ਥੋੜ੍ਹਾ ਨਾ ਗਰੀਨਰੀ ਲੁੱਕ ਦਿੰਦਾ ਹੈ। ਆਹ ਸੀਗਾ, ਇਹ ਕਾਫੀ ਵੱਡਾ ਹੈਵੀ ਸੀਗਾ। ਆਹ ਸੀਗਾ ਜੀ ਸਾਢੇ ਤੇਰ੍ਹਾਂ ਸੌ ਰੁਪਏ ਦਾ ਤੇ ਬਹੁਤ ਵੱਡਾ ਏ, ਮੇਰੇ ਜਿੰਨਾ ਸੀਗਾ ਇਹ ਖੁਦ, ਇੰਨੀ ਇਹਦੀ ਹਾਈਟ ਸੀਗੀ ਉੱਚਾ। ਤੇ ਇੱਦਾਂ ਆਹ ਪਾਮ ਦੇ ਫਲਾਵਰ ਮਤਲਬ ਪੱਤੇ ਹੋਏ ਇਸ ਤਰ੍ਹਾਂ ਆ ਵੀ ਸੀਗਾ ਇੱਥੇ। ਆਹ ਸੀਗਾ ਇੱਥੇ ਛੇ ਸੌ ਰੁਪਏ ਦੀ ਰੇਂਜ ਵਿੱਚ। ਤੇ ਥੱਲੇ ਇਸਦੇ ਜਿਹੜਾ ਪੋਟ ਲੱਗਿਆ ਸੀਗਾ ਉਹ ਸੀਗਾ ਜੀ ਵਾਈਟ ਕਲਰ ਦਾ, ਤੇ ਉੱਪਰ ਸਾਰਾ ਬੂਟਾ ਮਤਲਬ ਇਹ ਵਾਲਾ ਗ੍ਰੀਨ ਗ੍ਰੀਨ ਬਣਿਆ ਹੋਇਆ ਸੀਗਾ। ਤੇ ਘਰਾਂ ਵਿੱਚ ਰੱਖੇ ਹੋਏ ਬੜੇ ਹੀ ਸੋਹਣੇ ਲੱਗਦੇ ਨੇ, ਹੈ ਨਾ। ਮਕਾਨ ਤਾਂ ਅਸੀਂ ਬਣਾ ਲੈਂਦੇ ਨੇ, ਬਟ ਉਸ ਨੂੰ ਸਜਾਉਣਾ, ਘਰ ਬਣਾਉਣਾ, ਇਹ ਸਾਡੀ ਲੇਡੀਜ਼ ਦੇ ਹੱਥ ਹੁੰਦਾ। ਇਸ ਕਰਕੇ ਮੈਨੂੰ ਇੱਦਾਂ ਦਾ ਸਮਾਨ ਦੇਖਣਾ, ਖਰੀਦਣਾ ਬਹੁਤ ਹੀ ਵਧੀਆ ਲੱਗਦਾ। ਤੇ ਆਹ ਦੇਖੋ ਕਿੰਨੇ ਸੋਹਣੇ ਸੋਹਣੇ ਅੰਦਰ ਤੁਹਾਨੂੰ ਫਲਾਵਰਸ ਦੀ ਵੈਰਾਈਟੀ ਮਿਲੇਗੀ। ਆਹ ਦੇਖੋ ਫਲਾਵਰ ਪੋਟ ਹੋਏ ਇਸ ਤਰ੍ਹਾਂ। ਅੱਜ ਕੱਲ੍ਹ ਇੱਦਾਂ ਦੀਆਂ ਚੀਜ਼ਾਂ ਬਹੁਤ ਜ਼ਿਆਦਾ ਚੱਲਦੀਆਂ ਨੇ ਆ ਮਾਰਕੀਟ ਵਿੱਚ, ਤੇ ਘਰਾਂ ਵਿੱਚ ਵੀ ਰੱਖੀਆਂ ਬੜੀਆਂ ਸੋਹਣੀਆਂ ਲੱਗਦੀਆਂ ਨੇ, ਹੈ ਨਾ। ਤਾਂ ਦੇਖੋ ਇੱਧਰ ਐਂਟੀਕ ਪੀਸ ਜਿਸ ਤਰ੍ਹਾਂ ਹੋਏ, ਇੱਧਰ ਅੰਦਰ ਪੱਤੇ ਆ ਬੜੇ, ਫਲਾਵਰ ਦੀ ਵੈਰਾਈਟੀ ਅੰਦਰ ਬਹੁਤ ਜ਼ਿਆਦਾ ਸੀਗੀ। ਆਹ ਦੇਖੋ ਆਹ ਪੂਰੇ ਐਪਲ ਲੱਗੇ ਹੋਏ ਨੇ, ਇਹ ਵੀ ਸਿਰਫ ਔਰ ਸਿਰਫ ਤੇਰ੍ਹਾਂ ਸੌ ਰੁਪਏ ਦਾ ਸੀਗਾ। ਇੱਥੇ ਪੂਰਾ ਮਤਲਬ ਬੂਟਾ ਬੜਾ ਸੋਹਣਾ ਲੱਗਦਾ ਏ, ਇੱਦਾਂ ਲੱਗਿਆ ਜਿਵੇਂ ਅਸਲੀ ਹੋਈ ਰੱਖਿਆ ਹੁੰਦਾ, ਮਤਲਬ ਬਹੁਤ ਹੀ ਵਧੀਆ ਲੁੱਕ ਦਿੰਦਾ ਏ। ਮੈਨੂੰ ਤਾਂ ਬੜਾ ਹੀ ਸੋਹਣਾ ਲੱਗਿਆ ਆਹ ਵਾਲਾ, ਮੈਂ ਜ਼ਰੂਰ ਲੈ ਕੇ ਆਉਂਗੀ ਦੀਵਾਲੀ ਨੂੰ। ਔਰ ਮਤਲਬ ਕਾਫੀ ਰੀਜ਼ਨੇਬਲ ਪ੍ਰਾਈਸ ਵਿੱਚ ਮਿਲ ਜਾਂਦਾ ਹੈ। ਆਹ ਦੇਖੋ ਇੱਕ ਬਾਂਸ ਵਾਲਾ ਸੀਗਾ ਇਸ ਤਰ੍ਹਾਂ, ਮਤਲਬ ਬਾਂਸ ਦੇ ਪੱਤੇ ਵਗੈਰਾ ਇਸ ਨੂੰ ਲੱਗੇ ਹੋਏ ਸੀਗੇ, ਇਸ ਤਰ੍ਹਾਂ ਦਾ ਮਤਲਬ ਲੁੱਕ ਦਿੰਦਾ ਹੈ ਸਾਰਾ ਹੀ ਮਤਲਬ।
ਗ੍ਰੀਨ ਗ੍ਰੀਨ ਘਾਹ ਦਾ ਸੀਗਾ ਇਹ ਇੱਦਾਂ ਬਣਿਆ ਹੋਇਆ ਤੇ ਬਹੁਤ ਹੀ ਵਧੀਆ ਲੱਗਦਾ ਹੈ, ਹੈ ਨਾ ਜੀ।
ਇਹ ਬੇਲ ਹੈ ਇਹ
ਤੇ ਗੁੜ ਮੰਡੀ ਵਿੱਚ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਮੈਂ ਤੁਹਾਨੂੰ ਸ਼ੋਪਸ ਦੱਸ ਦੇਵਾਂ, ਜਿਵੇਂ ਮੰਨ ਲਓ ਅੰਡਰ ਗਾਰਮੈਂਟਸ ਲੈਣੇ ਤੁਸੀਂ ਆ ਮਤਲਬ ਸਹੀ ਰੇਟ ਵਿੱਚ, ਉਹ ਵੀ ਤੁਹਾਨੂੰ ਇੱਥੇ ਮਿਲ ਜਾਣਗੇ।
ਇਹ ਕੈਸੇ ਸੇਮ ਵਹੀ ਤੇਰਾਂ ਚੌਦਾਂ
ਤੇ ਪਲੱਸ ਆਪਣਾ ਮਨਿਆਰੀ ਦਾ ਸਮਾਨ ਲੈਣਾ ਕੁਝ ਵੀ ਤੁ ਤੁਹਾਨੂੰ, ਉਹ ਵੀ ਤੁਹਾਨੂੰ ਇਸ ਮਾਰਕੀਟ ਵਿੱਚ ਬਹੁਤ ਈਜ਼ੀਲੀ ਮਿਲ ਜਾਵੇਗਾ।
ਅੱਛਾ ਜੀ, ਇਹ ਦਿਖਾ ਦੋ।
ਆਉਣਾ ਕਿੱਥੇ ਹੈ, ਮੈਂ ਤੁਹਾਨੂੰ ਐਡਰੈਸ ਦੱਸਦੀ ਹਾਂ। ਤੁਸੀਂ ਸਿੱਧਾ ਜਦੋਂ ਚੌੜਾ ਬਾਜ਼ਾਰ ਨੂੰ ਆਉਂਦੇ ਹੋ ਨਾ, ਬਸ ਸਿੱਧੇ ਹੀ ਆ ਜਾਣਾ। ਬਸ ਉੱਥੇ ਆ ਕੇ ਉੱਥੇ ਤੁਸੀਂ ਜਿਹਨੂੰ ਮਰਜ਼ੀ ਪੁੱਛ ਲਓ ਕਿ ਗੁੜ ਮੰਡੀ ਮਾਰਕੀਟ ਕਿੱਥੇ ਆ, ਤਾਂ ਤੁਹਾਨੂੰ ਹਰ ਕੋਈ ਦੱਸ ਦੇਵੇਗਾ। ਤਾਂ ਆਹ ਦੇਖੋ, ਆਹ ਕਿੰਨੇ ਸੋਹਣੇ ਮਤਲਬ ਇੱਦਾਂ ਡਿਜ਼ਾਈਨਰ ਪੀਸ ਆ, ਗਾਏਂ ਹੋਈ ਰੱਖੀ ਵੀ ਹੈ, ਰੱਖੇ ਹੋਏ, ਮਤਲਬ ਬੜਾ ਸੋਹਣਾ ਲੱਗਦਾ ਹੈ ਨਾ ਇੱਦਾਂ ਦਾ ਸਮਾਨ। ਆ ਦੇਖੋ, ਛੋਟੇ ਛੋਟੇ ਫਲਾਵਰ ਵੀ ਹੈ ਔਰ ਵੱਡੇ ਵੱਡੇ ਫਲਾਵਰ ਪੋਟ ਵੀ ਹੈ, ਛੋਟੇ ਵੀ ਹੈਗੇ, ਬੜੇ ਹੀ ਸੋਹਣੇ ਲੱਗਦੇ ਨੇ। ਤੇ ਕਹਿਣ ਤੋਂ ਭਾਵ ਕਿ ਸਭ ਤੋਂ ਸਸਤੀ ਮਾਰਕੀਟ ਸਿਲਾਈ ਮਸ਼ੀਨ ਦੇ ਸਾਮਾਨ ਦੀ, ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਸ਼ੋਪਸ ਨੇ। ਤਾਂ ਦੋਸਤੋ, ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੇ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕੀਤੇ ਬਿਨਾਂ ਨਾ ਜਾਇਓ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਤਾਂ ਦੇਖੋ ਤੁਮੇ ਜਿਵੇਂ ਤੁਹਾਨੂੰ ਇੱਦਾਂ ਪੂਰੇ ਗਰੀਨਰੀ ਦੇ ਬੋਲ ਹੋਏ ਆ, ਲੜੀਆਂ ਹੋਈਆਂ, ਲਟਕਣ ਵਾਲੀਆਂ ਲੜੀਆਂ ਹੋਈਆਂ, ਸਾਰਾ ਸਮਾਨ ਤੁਹਾਨੂੰ ਲੁਧਿਆਣੇ ਦੀ ਗੁੜ ਮੰਡੀ ਵਿੱਚੋਂ ਬਹੁਤ ਹੀ ਜ਼ਿਆਦਾ ਰੀਜ਼ਨੇਬਲ ਪ੍ਰਾਈਸ ਵਿੱਚ ਮਿਲ ਸਕਦਾ ਹੈ ਜੀ, ਮਿਲੇਗਾ। ਔਰ ਪਲੀਜ਼ ਤੁਸੀਂ ਜਿਨ੍ਹਾਂ ਨੇ ਲੈਣਾ ਹੈ ਇਸ ਤਰ੍ਹਾਂ ਦਾ ਸਮਾਨ, ਤੁਸੀਂ ਇੱਥੇ ਆ ਸਕਦੇ ਹੋ। ਤਾਂ ਦੇਖੋ ਹੁਣ ਜਿਵੇਂ ਦੀਵਾਲੀ ਦੀਆਂ ਮਤਲਬ ਆ ਲੜੀਆਂ ਹੋਈਆਂ ਲਗਾਉਣ ਵਾਲੀਆਂ, ਇਹ ਵੀ ਇੱਥੇ ਬਹੁਤ ਰੀਜ਼ਨੇਬਲ ਪ੍ਰਾਈਸ ਵਿੱਚ ਮਿਲਦੀਆਂ ਨੇ। ਜਿਹੜੀਆਂ ਅਸੀਂ ਬਾਹਰੋਂ ਇੱਦਾਂ ਦੀਆਂ ਮਤਲਬ ਹੋਮ ਡੇਕੋਰ ਦੀਆਂ ਲੜੀਆਂ ਲੈਂਦੇ ਆ ਨਾ ਬਾਹਰੋਂ, ਅਸੀਂ ਤੀਹ ਤੀਹ ਪੰਜਾਹ ਪੰਜਾਹ ਰੁਪਏ ਦੀਆਂ ਲੈਂਦੇ, ਉਹ ਇੱਥੇ ਤੁਹਾਨੂੰ ਇਕੱਠੀਆਂ ਚਾਰ ਚਾਰ ਪੰਜ ਪੰਜ ਲੈ ਕੇ ਬਹੁਤ ਜ਼ਿਆਦਾ ਪ੍ਰੋਫਿਟ ਹੋਵੇਗਾ ਜੀ। ਤਾਂ ਚਲੋ ਜੀ, ਹੁਣ ਅਸੀਂ ਵੀਡੀਓ ਨੂੰ ਕਰਦੇ ਆ ਵਿਦ ਮਿਊਜ਼ਿਕ ਨਾਲ ਸਟਾਰਟ। ਵੀਡੀਓ ਵਿੱਚ ਤੁਸੀਂ ਬਣੇ ਰਹੋ, ਕਰਦੇ ਰਹੋ ਇੰਜੋਏ Punjabi Vlogger Simar ਦੀ ਵੀਡੀਓ। ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਵਿੱਚ, ਤਦ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਲੈ ਜਾਵੇ। ਸਫਾਈ ਰਹੇਗੀ, ਫਿਰ ਐਲ ਸੀ ਡੀ ਆਏਗੀ ਨਾ, ਵਧੀਆ ਆ ਜਾਏਗਾ, ਵਧੀਆ ਆਏਗਾ।